ਜੀ।
Tiwana Radio ਦੇ ਸਤਿਕਾਰ ਸਰੋਤੇ ਲੋ, ਆਪਣੇ ਨਾਲ ਇਸ ਵਕਤ ਸਤਨਾਮ ਸਿੰਘ ਪੰਨਵਾ ਸਾਹਿਬ ਜੁੜੇ ਨੇ। ਸੋ ਆਜ਼ਾਦੀ ਦਿਹਾੜਾ ਉੱਨੀ ਸੌ ਸੰਤਾਲੀ ਦੇ ਜਜ਼ਬਾਤ ਪੇਸ਼ ਕਰਦੇ ਨੇ। ਪੰਨਵਾ ਸਾਹਿਬ, ਤੁਹਾਡਾ ਜਿਹੜਾ ਪਿਛੋਕੜ ਸੀ ਪਾਕਿਸਤਾਨ ਦੇ ਵਿੱਚ ਕਿੱਥੋਂ ਸੀਗਾ ਜੀ?
ਵੇਖੋ ਜੀ, ਨਹੀਂ ਸਾਡਾ ਤੇ ਸਾਡਾ ਜਿਹੜਾ ਦਾਦਕਾ ਪਿੰਡ ਆ ਉਹ ਸਾਡਾ ਤੇ ਉਹ ਨਾਨਕਿਆਂ ਦਾ ਪਿੰਡ ਸੀਗਾ ਨਾਰੋਵਾਲ ਤਹਿਸੀਲ ਦੇ ਵਿੱਚ ਦਾਤੇਵਾਲ ਤਲਵੰਡੀ ਭਿੰਡਰਾਂ ਦੀ।
ਨਾਨਕਿਆਂ ਦਾ। ਨਾਰੋਵਾਲ ਦੀਆਂ ਜੁੱਤੀਆਂ ਬਹੁਤ ਮਸ਼ਹੂਰ ਸੀਗੀਆਂ।
ਤੇ ਪ੍ਰੋਫੈਸਰ
ਹੂੰ
ਜੀ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਦਾ ਪਿੰਡ ਵੀ ਲਾਗੇ ਸੀਗਾ ਨੰਦੋਕੇ, ਉਹ ਉਹ ਇਹ ਵੀ ਉੱਥੋਂ ਉੱਜੜ ਕੇ ਆਏ ਨੇ।
ਹੂੰ ਹੂੰ
ਤੇ ਮੈਂ ਪਹਿਲਾਂ ਪ੍ਰੋਫੈਸਰ ਗੁਰਭਜਨ ਸਿੰਘ ਦੇ ਘਰ ਦੀ ਗੱਲ ਦੱਸ ਦਿੰਦਾ ਵੀ ਉਹ ਆਂਦੇ ਤਿੰਨ ਚਾਰ ਭੈਣ ਭਰਾ ਸੀ ਤੇ ਉਹ ਉਹ ਇੱਕ ਮੱਝ ਸੱਜਰ ਸੂਈ ਸੀ ਤੇ ਬੀਬੀ ਨੇ ਆਖਿਆ ਮੱਝ ਅੱਗੇ ਲਾ ਲਓ, ਮੱਝ ਦੇ ਅੱਗੇ ਲਾ ਲਈ, ਨਾਲ ਕੱਟੀ ਤੋਰ ਲਈ।
ਹੂੰ
ਤੇ ਜਦੋਂ ਆਏ ਬਾਰਡਰ ਦੇ ਉੱਤੇ ਦਰਿਆ ਦੇ ਕੰਢੇ ਤੇ, ਤੇ ਲੱਗੇ ਚੋਣ ਵਾਸਤੇ ਭਾਂਡਾ ਨਾ ਲਿਆਂਦਾ ਪਿੰਡੋਂ, ਤੇ ਪ੍ਰੋਫੈਸਰ ਸਾਹਿਬ ਦਾ ਬਾਪ ਹਰਨਾਮ ਸਿੰਘ ਆਂਦਾ ਮੈਂ ਨੱਠ ਕੇ ਨਾ ਪਿੰਡੋਂ ਬਾਲਟੀ ਲੈ ਆਉਣਾ।
ਹੂੰ
ਜਦੋਂ ਬਾਲਟੀ ਲੈਣ ਗਿਆ ਤੇ ਆਂਦਾ ਉਹ ਜਾਂਦਿਆਂ ਨੂੰ ਘਰ ਲੁੱਟਣ ਡਏ ਬੰਦੇ।
ਹੂੰ ਹੂੰ
ਸਰਦਾਰ ਹਰਨਾਮ ਸਿੰਘ ਆਂਦਾ ਉਹਨਾਂ ਪੈਰਾਂ ਤੇ ਖਲੋ ਗਿਆ ਤੇ ਉਹਨਾਂ ਨੇ ਆਖਿਆ ਨਾਮਿਆ ਪਿਛਾਂਹ ਜਾ, ਬਰਛੀ ਮਾਰ ਕੇ ਕਲੇਜਾ ਪਾੜ ਦਿਆਂਗਾ ਤੇਰਾ। ਆਂਦਾ ਬਰਛੀ ਨਾ ਵੱਜ ਕੇ ਵੀ ਵੱਜ ਗਈ, ਸਾਰੀ ਜ਼ਿੰਦਗੀ ਇਸ ਗੱਲ ਨੂੰ ਉਹ ਰੋਂਦਾ ਰਿਹਾ।
ਇਹਨਾਂ ਦੇ ਗਿੱਲ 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 ਸਾਹਿਬ ਦੇ ਫਾਦਰ ਹਰਭਜਨ ਸਿੰਘ ਹੋਰਾਂ ਦੇ ਨਾ, ਗੁਰਭਜਨ ਸਿੰਘ ਹੋਰਾਂ ਦੇ।
ਇੱਥੇ ਹੀ ਬਸ ਨਹੀਂ, ਪ੍ਰੋਫੈਸਰ ਗੁਰ ਜੀ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਦੇ ਬਾਪ ਦਾ ਨਾਂ ਸਰਦਾਰ ਹਰਨਾਮ ਸਿੰਘ ਸੀ। ਦੋਹਰੇ ਘਰੋਂ ਬਾਲਟੀ ਲੈਣ ਗਿਆ ਸੀ, ਇਹਦੀ ਬੀਬੀਆਂ ਦੀ ਧਾਰ ਕੱਚ ਕੱਢਾਂਗੇ।
ਹੂੰ ਹੂੰ
ਤੇ ਉਹ ਬਾਲਟੀ ਉਹ ਜਾਂਦਿਆਂ ਨੂੰ ਘਰ ਲੁੱਟਣ ਦੇ ਜਿਹੜੇ ਪਿੰਡ ਦੇ ਬੰਦੇ ਸੀਗੇ, ਤੇ ਉਹਨਾਂ ਆਖਿਆ ਬਰਛੀ ਮਾਰ ਕੇ ਕਲੇਜਾ ਪਾੜ ਦਿਆਂਗਾ, ਗਾਂਹ ਨਾ ਆਵੀਂ। ਉਹ ਆਂਦਾ ਨਾ ਵੱਜ ਕੇ ਵੀ ਬਰਛੀ ਵੱਜ ਗਈ। ਉਹਨਾਂ ਨੂੰ ਸਾਰੀ ਜ਼ਿੰਦਗੀ ਜ਼ਖਮ ਲੈ ਕੇ ਤੁਰਿਆ ਰਿਹਾ ਵੀ ਉਹਨਾਂ ਨੇ ਮੈਨੂੰ ਆਹ ਬੋਲ ਬੋਲੇ ਸੀ। ਆਂਦੇ ਨੇ ਕਿਰਪਾਨ ਦਾ ਫੱਟ ਸੀ ਜਾਂਦਾ ਆ, ਕੁੱਤੇ ਦਾ ਵੱਢਿਆ ਜ਼ਖਮ ਠੀਕ ਹੋ ਜਾਂਦਾ, ਪਰ ਬੰਦੇ ਦਾ ਬੋਲਿਆ ਕਬੋਲ ਠੀਕ ਨਹੀਂ, ਉਹ ਬੜਾ ਲੰਮਾ ਸਮਾਂ ਹੁੰਦਾ। ਹੁਣ ਜਿਹੜਾ ਮਨੀਸ਼ ਸਿਸੋਦੀਆ ਨੇ ਆਖਿਆ ਵੀ ਤੁਹਾਨੂੰ ਪੈਸੇ ਦੇ ਕੇ ਤੇ ਸਾਮ ਦਾਮ ਦੰਡ ਭੇਦ ਸਾਰੇ ਵਰਤੋ ਤੇ ਇਲੈਕਸ਼ਨ ਜਿੱਤਣੀ ਆ, ਤੇ ਇਹ ਤਾਂ ਨਹੀਂ ਉਹ ਸਾਨੂੰ ਹੁਣ ਭੁੱਲਣਾ। ਤੇ ਅਸੀਂ ਤਾਂ ਪਹਿਲਾਂ ਵੀ ਨਹੀਂ ਸਾਂ ਮੰਨਦੇ ਪਹਿਲਾਂ। ਚਲੋ ਖੈਰ ਜੀ, ਮੇਰੀ ਬੀਬੀ ਆਂਦੀ ਆ ਵੀ ਜਦੋਂ ਮੇਰੀ ਬੀਬੀ ਬੜੇ ਤਰਲੇ ਲੈਂਦੀ ਆ, ਸੌ ਸਾਲ ਦੀ ਮੇਰੀ ਬੀਬੀ ਆ, ਉਹ ਬੜੇ ਤਰਲੇ ਲੈਂਦੀ ਰਹੀ ਆ ਵੀ ਮੈਂ ਆਪਣਾ ਘਰ ਵੇਖ ਲਾਂ, ਘਰ ਵੇਖ ਲਾਂ। ਤੇ ਮੇਰਾ ਭਤੀਜਾ ਸਰਦਾਰ ਗੁਰਜੰਟ ਸਿੰਘ, ਉਹਨੂੰ ਚੇਚਾ ਅਸੀਂ ਘਲਾਇਆ ਸੀ ਵੀ ਜਾ ਯਾਰ ਵੇਖ ਕੇ ਆ। ਉਹਨੇ ਰਾਬਤਾ ਬਣਾਇਆ ਉਹਦੇ ਨਾਲ, ਉਹ ਢਿੱਲੋਂ ਦੇ ਨਾਲ, ਨਾਸਰ ਢਿੱਲੋਂ ਦੇ ਨਾਲ, ਤੇ ਉਹ ਵੀ ਕਮੇਟੀ ਕਰਦਾ ਭਤੀਜਾ ਸਾਡਾ।
ਹੂੰ ਹੂੰ
ਉਹਨੇ ਰਾਬਤਾ ਬਣਾ ਕੇ ਤੇ ਉੱਥੇ ਗਿਆ ਤੇ ਬੀਬੀ ਨੂੰ ਘਰ ਵਿਖਾ ਲਿਆ। ਉਹ ਘਰ ਦੇ ਵਿੱਚ ਸਰਦਾਰ ਜੀ ਦਸ ਘਰ ਵਸਣ ਡੇ ਨੇ। ਉਹ ਜਿਹੜਾ ਮੇਨ ਦਰਵਾਜ਼ਾ ਸੀ ਨਾ ਘਰ ਦਾ, ਉਹ ਉਹੀ ਆ, ਤੇ ਵਿੱਚ ਉਹਨਾਂ ਨੇ ਪਾਰਟੀਸ਼ਨ ਕਰਕੇ ਘਰ ਬਣਾ ਲਏ ਨੇ।
ਹੂੰ ਹੂੰ
ਤੇ ਬੀਬੀ ਆਂਦੀ ਹੁੰਦੀ ਸੀ ਮੈਂ ਅਸੀਂ ਵੱਸਦੇ ਪੁੱਜਦੇ ਬੰਦੇ ਸਾਂ, ਇੱਥੇ ਹਿਸਾਬ ਕਰ ਲਓ ਵੀ ਜਦੋਂ ਉੱਜੜ ਕੇ ਆਏ ਨੇ ਨਾ ਇੱਥੇ ਆਣ ਕੇ ਵੀ ਇਹਨਾਂ ਨੂੰ ਸੌ ਕਿੱਲਾ ਜ਼ਮੀਨ ਜਿਹੜੀ ਆ ਕਾਦਰਾਬਾਦ ਪਈ ਆ, ਕਪੂਰਥਲੇ ਦਾ ਸੌ ਕਿੱਲਾ, ਇਹ ਇਹ ਪੰਜੀ ਕਿੱਲੇ ਕਾਹਨੂੰਵਾਨ ਪਈ ਆ, ਛੇ ਕਿੱਲੇ ਨਵੇਂ ਸ਼ਹਿਰ 'ਚ ਪਈ ਆ, ਪੂਰਾ ਸਵਾ ਸੌ ਕਿੱਲਾ ਜ਼ਮੀਨ ਦਿੱਤੀ ਸੀ ਉਹਨਾਂ ਨੂੰ ਵੱਢ ਟੁੱਕ ਕਰਕੇ ਜਿਹੜਾ ਚੌਥਾ ਹਿੱਸਾ ਬਣਦਾ ਸੀ ਇਹਨਾਂ ਨੂੰ। ਕਿੱਡਾ ਸੌਖਾ ਜ਼ਿਮੀਂਦਾਰ ਹੋਏਗਾ ਉਹ।
ਹੂੰ
ਤੇ ਸਾਰੀ ਜ਼ਮੀਨ ਇੱਥੇ ਵੀ ਕੱਲਰ ਪੈ ਗਈ ਤੇ ਮੈਰਾ ਪੈ ਗਈ ਕਾਹਨੂੰਵਾਨ।
ਜੀ।
ਤੇ ਬੀਬੀਆਂ ਦੀ ਇੱਕ ਵਾਰੀ ਗਏ ਵੇਖਣ, ਮੁੜ ਕੇ ਵੇਖਣ ਹੀ ਨਹੀਂ ਗਏ ਵੀ ਏਡੇ ਏਡੇ ਟਿੱਬੇ ਜਿਹੜੇ ਨੂੰ ਵਗਣੇ ਨਹੀਂ ਗਏ। ਪਹਿਲਾਂ ਤੁਰੀਏ ਉੱਥੋਂ ਗੱਲ ਵੀ ਬੀਬੀਆਂ ਦੀ ਜਦੋਂ ਪੁੱਛਣ ਆਉਂਦੇ ਸੀ ਬੰਦੇ ਤੇ ਲੰਬੜਦਾਰ ਸਰੈਣ ਸਿੰਘ ਆਂਦਾ ਸੀ ਕੁਛ ਨਹੀਂ ਹੁੰਦਾ, ਹੌਸਲਾ ਕਰੋ।
ਹੂੰ
ਤੇ ਫਿਰ ਆਖਰ ਲੰਬੜਦਾਰ ਸਰੈਣ ਸਿੰਘ ਨੇ ਰਾਤ ਘੋੜੀਆਂ ਜਿਹੜੀਆਂ ਆਪਣੀਆਂ ਉਹ ਜਿਹੜੇ ਚਾਦਰਾਂ ਗਲੀਚੇ ਸੀ ਉਹ ਤਾਰੂ ਦੀ ਥਾਂ ਤੇ ਪਾ ਲਏ ਵੀ ਚਲੋ ਨਿਕਲੀਏ ਰਾਤ ਨੂੰ। ਆਂਦੀ ਵੀ ਅਸੀਂ ਆਖਿਆ ਚਲੇ ਜਾਂਦੇ ਹਾਂ। ਮੇਰੀ ਬੀਬੀ ਦੀ ਭੂਆ ਸੀਗੀ ਇੱਧਰਲੇ ਬੰਨੇ ਡਗੀ ਤੂਤੀ, ਸਦਾਗਰ ਸਿੰਘ ਹੋਣੀ ਮੇਰੀ ਬੀਬੀ ਦੀ ਭੂਆ ਦਾ ਪੁੱਤ ਸੀ।
ਹੂੰ
ਇਹਨੇ ਆਖਿਆ ਉੱਥੇ ਚਲੇ ਜਾਂਦੇ ਹਾਂ। ਤੇ ਜਦੋਂ ਦਰਿਆ ਤੇ ਆਏ ਤੇ ਦਰਿਆ ਦੇ ਉੱਤੇ ਆਂਦੀ ਇੰਨਾ ਮੀਂਹ, ਆਂਦੀ ਮੀਂਹ ਨਹੀਂ ਸੀਗਾ, ਅਸਮਾਨ ਰੋਂਦਾ ਸੀ ਵੀ ਜੋ ਲੋਕਾਂ ਨਾਲ ਹੋਣ ਡਿਆ, ਵਸਦੇ ਪੁੱਜਦੇ ਘਰ ਉਜੜ ਕੇ ਆਏ ਨੇ। ਤੇ ਆਂਦੀ ਅੱਠ ਦਿਨ ਭੁੱਖਣ ਭਾਣੇ ਉੱਥੇ ਬਹਿ ਰਹੇ, ਬੜੀ ਬੁਰੀ ਹਾਲਤ, ਲੋਕ ਕਿਤੇ ਜਾ ਕੇ ਦਾਣੇ ਕੱਢ ਕੇ ਲਿਆਉਣ ਕਿਸੇ ਦੇ ਮੁੱਠ, ਜਿਸ ਤਰ੍ਹਾਂ ਸਰਦਾਰ ਅਠਵਾਲ ਦੇ ਬਾਪ ਬਲਕਾਰ ਸਿੰਘ ਨੇ ਲਿਖਿਆ ਆ, ਆਂਦਾ ਵੀ ਮੁਸਲਮਾਨਾਂ ਦੇ ਘਰਾਂ ਚੋਂ ਦਾਣੇ ਇੱਥੋਂ ਕੱਢ ਕੱਢ ਕੇ ਖਾਧੇ। ਹਾਂ ਬੀਬੀ ਆਂਦੀ ਉੱਥੋਂ ਹੀ ਜਿਹੜੇ ਉੱਜੜ ਕੇ ਸਿੱਖ ਸੀ ਉਹਨਾਂ ਦੇ ਘਰਾਂ ਚੋਂ ਦਾਣੇ ਮੰਗਾਉਂਦੇ ਸਾਂ ਤੇ ਘੁੰਗਣੀਆਂ ਬਣਾ ਬਣਾ ਕੇ ਖਾਧੀਆਂ ਉੱਥੇ ਅੱਠ ਦਿਨ। ਤੇ ਸੱਤਵੇਂ ਦਿਨ ਆਂਦੀ ਵੀ ਪਿੱਛੋਂ ਲਬਾਣੇ ਜਿੱਦਾਂ ਲਬਾਣਿਆਂ ਦਾ ਜਥਾ ਆਇਆ, ਲਬਾਣੇ ਬੜੇ ਦਲੇਰ ਸੀਗੇ ਤੇ ਉਹਨਾਂ ਦੇ ਜਨਾਨੀਆਂ ਬੜੀਆਂ ਦਲੇਰ ਸੀਗੀਆਂ। ਉਹਨਾਂ ਨੇ ਆਖਿਆ ਵੀ ਏਦਾਂ ਨਹੀਂ ਦਰਿਆ ਲੰਘਿਆ ਜਾਣਾ, ਸ਼ਤੀਰੀਆਂ ਲਿਆਓ ਪਿੰਡਾਂ ਚੋਂ ਚੁੱਕ ਕੇ। ਸ਼ਤੀਰੀਆਂ ਲਿਆਂਦੀਆਂ ਉਹਨਾਂ ਨੇ, ਉਹਨਾਂ ਨੇ ਤੁਲਾ ਬਣਾਇਆ, ਤੁਲਾ ਬਣਾਇਆ ਉਹਨਾਂ, ਤੁਲਾ ਬਣਾ ਕੇ ਤੇ ਲੋਕ ਲੰਘਣੇ ਸ਼ੁਰੂ ਹੋ ਗਏ ਆਸਤੇ ਆਸਤੇ।
ਹੂੰ
ਤੇ ਫਿਰ ਮੇਰੀ ਬੀਬੀ ਆਂਦੀ ਵੀ ਮੇਰੇ ਨਾਨੇ ਨੇ ਆਖਿਆ ਵੀ ਘੋੜੀਆਂ ਨਾਲ ਖੜਨੀਆਂ, ਤੇ ਇੱਕ ਘੋੜੀ ਅੱਥਰੀ ਸੀ ਉਹਦੇ ਵਲ ਚ ਨਾ ਆਵੇ, ਤੇ ਛੱਡ ਦਿੱਤੀ ਘੋੜੀ। ਇੱਕ ਘੋੜੀ ਜਿਹੜੀ ਉਹਦਾ ਵਛੇਰਾ ਨਾਲ, ਉਹ ਨਾਨੇ ਨੇ ਚਾਰ ਸੌ ਰੁਪਈਆ ਉਸ ਜ਼ਮਾਨੇ 'ਚ ਦੇ ਕੇ, ਮੈਂ ਰਾਤੀ ਪੁੱਛਣ ਡਿਆ ਮੇਰੀਆਂ ਤਾਂ ਨਿਕਲ ਜਾਂਦੀਆਂ ਬੀਬੀ ਦੀਆਂ ਗੱਲਾਂ ਸੁਣ ਸੁਣ ਕੇ, ਆਂਦੀ ਚਾਰ ਸੌ ਰੁਪਈਆ ਦੇ ਕੇ ਤੇ ਉਹ ਜਿਹੜਾ ਬੇੜਾ ਸੀ ਬੇੜੇ 'ਚ ਘੋੜੀ ਵਾੜ ਕੇ ਤੇ ਨਾਲ ਅਸੀਂ ਸਾਰਾ ਟੱਬਰ ਵੜ ਕੇ ਲੰਘੇ। ਚਾਰ ਸੌ ਰੁਪਈਆ ਬੜਾ ਮਾਇਨਾ ਰੱਖਦਾ ਸੀ ਉਸ ਜ਼ਮਾਨੇ ਦੇ ਵਿੱਚ।
ਹੂੰ
ਆਂਦੀ ਲੰਘ ਕੇ ਰਮਦਾਸ, ਰਮਦਾਸ ਲਾਗੋਂ ਲੰਘੇ ਅਸੀਂ, ਤੇ ਜਦੋਂ ਲੰਘ ਕੇ ਰਮਦਾਸ ਦੇ ਲਾਗੋਂ ਆਏ ਤੇ ਕੱਲਰ ਪਿਆ, ਬੁਰੀ ਹਾਲ, ਮੰਦੇ ਦਿਹਾੜੇ, ਤੇ ਕਿੱਥੇ ਵਸਦੇ ਪੁੱਜਦੇ ਘਰੋਂ ਆ ਗਏ। ਤੇ ਆਂਦੀ ਅੱਗੇ ਪਿੰਡ ਆ ਗਿਆ ਗੱਗੋ ਮਾਲ।
ਹੂੰ ਹੂੰ
ਗੱਗੋ ਮਾਲ ਦੇ ਜੱਟਾਂ ਦਾ ਧੰਨਵਾਦ। ਮੇਰੀ ਬੀਬੀ ਆਂਦੀ ਉਹਨਾਂ ਤੰਦੂਰ ਤਾਏ ਸਾਨੂੰ ਰੋਟੀਆਂ ਖਵਾ ਲਈਆਂ ਅੱਠਾਂ ਦਿਨਾਂ ਦੇ ਭੁੱਖੇ ਲੋਕਾਂ ਨੂੰ। ਆਂਦੀ ਉੱਥੋਂ ਅਸੀਂ ਆਖਿਆ ਡਗੀ ਤੁੱਤੀ ਚੱਲ ਜਾਂਦੇ, ਮੇਰੀ ਬੀਬੀ ਦੀ ਭੂਆ ਸੀ ਉੱਥੇ।
ਹੂੰ
ਡਗੀ ਤੁੱਤੀ ਜਦੋਂ ਚੱਲੇ ਤੇ ਨਾਨਾ ਆਂਦਾ ਜਥੇ ਨਾਲ ਜਾਈਏ, ਜਥੇ ਨਾਲ ਜਾਈਏ ਨਾ।
ਹੂੰ। ਜਿਵੇਂ ਪੰਨਵਾ ਸਾਹਿਬ ਕੱਲ੍ਹ ਵੀ ਆਪਾਂ ਅੰਕੜੇ ਪੇਸ਼ ਕੀਤੇ ਸੀ ਕਿ ਅਟਾਰੀ ਦੇ ਵਿੱਚ ਜਾਂ ਜਲੰਧਰ ਦੇ ਵਿੱਚ ਵੱਡੇ ਕੈਂਪ ਲੱਗੇ ਹੋਏ ਸੀਗੇ, ਪੰਜਾਬ ਦੇ ਵਿੱਚ ਪੰਦਰਾਂ ਵੀਹ ਥਾਵਾਂ 'ਤੇ ਸਰਕਾਰੀ ਕੈਂਪ ਲੱਗੇ ਹੋਏ ਸੀਗੇ, ਅੰਮ੍ਰਿਤਸਰ ਦੇ ਵਿੱਚ ਕੈਂਪ ਲੱਗਿਆ ਹੋਇਆ ਸੀ ਅਟਾਰੀ ਦੇ ਨਾਲ ਹੀ ਬਾਰਡਰ ਪਾਰ ਕਰਦੇ ਹੀ। ਕੀ ਉਹ ਮਤਲਬ ਤੁਹਾਡੇ ਮਾਤਾ ਜੀ ਨੂੰ ਇਹ ਨਹੀਂ ਤੁਸੀਂ ਪੁੱਛਿਆ ਕਿ ਕੀ ਸਰਕਾਰੀ ਕੈਂਪਾਂ 'ਚ ਨਹੀਂ ਸੀ ਠਾਰ ਮਿਲ ਰਹੀ, ਲੋਕ ਆਪਣੀਆਂ ਰਿਸ਼ਤੇਦਾਰੀਆਂ 'ਚ ਹੀ ਜਾਂਦੇ ਸੀਗੇ?
ਨਹੀਂ, ਆਂਦੀ ਦੁਨੀਆ ਇਹ ਬੇਬਹਾ ਸੀ, ਆਂਦੀ ਦੁਨੀਆ ਬੇਬਹਾ ਸੀ। ਜਿਹੜੇ ਉਧਰੋਂ ਉੱਜੜ ਕੇ ਲੋਕ ਆਏ ਸੀ ਨਾ, ਉਹ ਬੜੇ ਸੌਖੇ ਜ਼ਿਮੀਂਦਾਰ ਸੀਗੇ, ਉਹਨਾਂ ਦੀਆਂ ਪੈਲੀਆਂ ਬੰਨੇ ਬੜੇ ਸੀ, ਡੰਗਰ ਵੱਛਾ ਬੜਾ ਸੀਗਾ। ਜਿਹੜੇ ਇਧਰੋਂ ਉੱਜੜ ਕੇ ਜਾਣ ਡੇ ਸੀ ਨਾ, ਉਹਨਾਂ ਦੇ ਕੋਲ ਹੈਗਾ ਸੀਗਾ ਜ਼ਮੀਨਾਂ ਜਮਾਨਾ ਘੱਟ ਸੀਗੀਆਂ। ਤੇ ਨੰਬਰ ਇੱਕ ਤੇ ਨੰਬਰ ਦੋ ਵੀ ਜਿਹੜੇ ਇਹ ਆਂਦੇ ਵੀ ਅਸੀਂ ਤੇ ਆਖਿਆ ਨਾਲ ਹੀ ਟੱਪ ਕੇ ਪਰਲੇ ਬੰਨੇ ਸਾਡੀ ਮਾਸੀ ਆ, ਭੂਆ ਆ ਡਗੀ ਤੂੰ, ਤੇ ਅਸੀਂ ਉੱਥੇ ਜਾ ਵੜਨਾ ਵਾ, ਅਸੀਂ ਕੈਂਪਾਂ ਵਾਲੇ ਪਾਸੇ ਗਏ ਨਹੀਂ ਤੇ ਇਹ ਨਾਲ ਹੀ ਸਾਥੋਂ ਜਿਹੜਾ ਬਾਰਡਰ ਆ ਨਾ ਲਾਗੇ ਹੀ ਆ। ਉਹ ਆਂਦੀ ਉੱਥੋਂ ਅਸੀਂ ਜਦੋਂ ਉਹ ਸਰਕਾਰੀ ਪਾਸੇ ਤੇ ਗਏ ਨੀ ਗੇ, ਉਹ ਆਂਦੀ ਵੀ ਜਦੋਂ ਅਸੀਂ ਟੱਪੇ ਆ ਤੇ ਗੱਗੋਮਾਹਲ ਆਏ ਤੇ ਗੱਗੋਮਾਲੋਂ ਫਿਰ ਅਸੀਂ ਆਖਿਆ ਸੰਗਤ ਦੇ ਨਾਲ ਹੀ ਤੁਰੇ ਗਏ ਤੇ ਫਤਿਹਗੜ੍ਹ ਚੂੜੀਆਂ ਦੇ ਲਾਗੇ ਬਾਗ ਆ, ਬਾਗ 'ਚ ਆ ਗਏ।
ਹੂੰ
ਇੱਥੇ ਪੰਜ ਚਾਰ ਰਾਤਾਂ ਕੱਟੀਆਂ ਤੇ ਭੁੱਖਣ ਭਾਣੇ ਬੁਰੇ ਹਾਲ ਮੰਦੇ ਦਿਹਾੜੇ। ਤੇ ਇੱਥੋਂ ਫਿਰ ਇਹ ਚਲੇ ਗਏ ਮਾਨ ਖਹਿਰੇ ਦੇ ਥੇਹ ਦੇ ਉੱਤੇ। ਆਂਦੀ ਵੀ ਮਾਨ ਖਹਿਰਾ ਪਿੰਡ ਉਜੜਿਆ, ਮੁਸਲਮਾਨਾਂ ਦਾ ਪਿੰਡ ਸੀ, ਥੋੜ੍ਹੇ ਘਰ ਸੀ ਉੱਥੇ ਸਿੱਖਾਂ ਦੇ। ਅਸੀਂ ਆਖਿਆ ਉੱਥੇ ਵਸੇਬਾ ਕਰ ਰਹੇ ਹਾਂ, ਪਰ ਜਾਂਦਿਆਂ ਲੋਕ ਵੜ ਗਏ ਉੱਥੇ, ਉੱਥੋਂ ਲੰਗਰਵਾਲ ਚਲੇ ਗਏ। ਇਸੇ ਤਰ੍ਹਾਂ ਖੱਜਲ ਖੁਆਰ ਹੁੰਦੇ ਹੁੰਦੇ ਫਿਰ ਕਿਤੇ ਸਬੱਬ ਬਣਦਾ ਰਿਹਾ। ਬੜਾ ਬੜੀ ਦਾਸਤਾਨ ਮੇਰੀ ਬੀਬੀ ਦੱਸਦੀ ਆ ਵੀ ਪੱਕੇ ਘਰ ਛੱਡ ਕੇ ਆਣ ਕੇ ਕੱਚਿਆਂ 'ਚ ਰੋਂਦੇ ਰਹੇ ਤੇ ਇੱਥੇ ਨਾ ਛੰਨਾ ਬਣੀਆਂ, ਬੁਰੀ ਹਾਲਤ, ਮੰਦੇ ਦਿਹਾੜੇ। ਸਰਦਾਰ ਜੀ ਜਦੋਂ ਅਸੀਂ ਨਾ ਸਾਡੇ ਕੋਲ ਖਾੜਕੂ ਕਿਸੇ ਵੇਲੇ ਆ ਜਾਂਦੇ ਸੀ ਰੋਟੀ ਖਾਣ, ਧਰਮ ਸਿੰਘ ਕਾਸਤੀਵਾਲ ਹੋਰੀ, ਤੇ ਆਖਣਾ ਖਾਲਿਸਤਾਨ ਬਣਨਾ, ਤੇ ਮੇਰੀ ਬੀਬੀ ਆਂਹਦੀ ਹੁੰਦੀ ਸੀ ਇਹ ਗੱਲ ਨਾ ਪੁੱਤ ਕਰੋ, ਫੁਲਕਾ ਖਾ ਲਓ ਤੇ ਨਿਕਲ ਜਾਓ ਤੁਸੀਂ। ਖਾਲਸ ਅਸੀਂ ਪਾਕਿਸਤਾਨ ਮੈਂ ਬਣਦਾ ਵੇਖਿਆ ਜੇ, ਮੈਂ ਲੋਕਾਂ ਦਾ ਵਢਾਂਗਾ ਵੇਖਿਆ ਜੇ, ਮੈਂ ਰੇਲ ਗੱਡੀਆਂ ਉੱਤੇ ਲਾਸ਼ਾਂ ਆਉਂਦੀਆਂ ਵੇਖੀਆਂ ਨੇ, ਮੈਂ ਬੁਰੀ ਹਾਲਤ ਵੇਖੀ, ਟੱਬਰਾਂ ਦੇ ਟੱਬਰ ਉੱਜੜ ਗਏ। ਜਿਹੜੇ ਜਿਹੜੇ ਟੱਬਰ ਉੱਜੜ ਗਏ ਨਾ, ਉਹਨਾਂ ਦਾ ਕੀ ਕਸੂਰ ਸੀ? ਮੈਨੂੰ ਚੇਤਾ ਆਉਂਦਾ ਵਾ ਸਾਡੇ ਪਿੰਡ ਦਾ ਮਿਸਤਰ ਮਿਸਤਰੀ ਸੰਤੋਖ ਸਿੰਘ ਸੋਖੀ ਸੀਗਾ।
ਹੂੰ
ਸੋਖੀ ਆਂਦਾ ਵੀ ਮੇਰੇ ਭਰਾ ਨੇ ਨਾਲ ਦੇ ਪਿੰਡ, ਉਹਦਾ ਭਰਾ ਸੀ ਬੰਤਾ ਸਿੰਘ, ਉਹ ਵੀ ਆਪਣੇ ਆਪ ਮਤਲਬ ਮੋਢਿਆਂ ਥਾਣੀ ਥੁੱਕਦਾ ਸੀਗਾ ਬੰਤਾ, ਤੇ ਉਹਨੇ ਨਾ ਉਹਦੇ ਕੋਲ ਕਿਰਪਾਨ ਸੀ ਕਮਾਨੀ ਦੀ ਬਣੀ, ਮਿਸਤਰੀ ਸੋਖੀ ਦੱਸਦਾ ਕਮਾਨੀ ਦੀ ਕਿਰਪਾਨ ਸੀ ਉਹਦੇ ਕੋਲ ਬਣੀ, ਜੇ ਉਹ ਨਾਲ ਦੇ ਪਿੰਡ ਸੇਖੋ ਵਾਲੀ ਰੰਗੜਾਂ ਨੂੰ ਜਾ ਪਿਆ।
ਹੂੰ ਹੂੰ
ਇਹਨੇ ਰੰਗੜ ਬੜੇ ਵੱਡੇ ਉੱਥੇ, ਰੰਗੜ ਸਾਰੇ ਵੱਢ ਦਿੱਤੇ, ਜਿਹੜੇ ਮੁੰਡੇ ਮਾਂਡੇ ਉਹ ਭੱਜ ਗਏ, ਜਿਹੜੇ ਬੁੱਢੇ ਠੇਰੇ ਸੀ ਇਹਨਾਂ ਨੇ ਬੰਤੇ ਨੇ ਵੱਢ ਦਿੱਤੇ। ਬੰਤਾ ਬੜਾ ਔਂਤਰਾ ਬੰਦਾ ਸੀਗਾ। ਤੇ ਇਹਨੂੰ ਉਹ ਇਸ
ਹਾਂ, ਆਪਣੇ ਵੀ ਬੜੇ ਦੰਗੇ ਫਸਾਦੀ ਲੋਕ ਸੀ, ਸਿੱਖਾਂ ਹਿੰਦੂਆਂ ਨੇ ਬੜੇ ਮੁਸਲਮਾਨ ਮਾਸੂਮ ਵੱਢੇ ਨੇ, ਦੋਏ ਕੁਛ ਹੋਇਆ, ਦੋਵੇਂ ਪਾਸਿਓਂ ਹੋਇਆ।
ਇਹ ਇਹਦਾ ਇਹਦਾ ਬੀਬੀ ਆਂਦੀ ਬੰਤੇ ਦਾ ਤਾਂ ਲੈਣਾ ਦੇਣਾ ਹੀ ਕੋਈ ਨਹੀਂ ਸੀ, ਇਹਦਾ ਤਾਂ ਨਾ ਕੋਈ ਜੀ ਉੱਥੇ ਵੱਢਿਆ ਨਾ ਲੈਣ ਨਾ ਦੇਣ, ਇਹਨੇ ਖੁਸ਼ੀ ਜਾਣ ਕੇ ਵੱਢ ਦਿੱਤੇ ਲੋਕ। ਇਹ ਗੱਲ ਸਾਡੇ ਪਿੰਡ ਦਾ ਜੀਂਦਾ ਜਾਗਦਾ ਬਲਦੇਵ ਸਿੰਘ, ਉਹਨੇ ਕਈ ਵਾਰੀ ਗੱਲ ਦੱਸੀ ਆ ਵੀ ਇਹ ਲੋਕਾਂ ਦਾ ਜਿਹੜੇ ਸਿੱਖ ਵਾਲੇ ਦੇ ਲੋਕ ਸੀ ਉਹਨਾਂ ਦਾ ਕੀ ਲੈਣਾ ਦੇਣਾ ਸੀ, ਸਾਡੇ ਪਿੰਡ ਤੇ ਅਮਨ ਅਮਾਨ ਸੀਗਾ
ਹੂੰ ਮਤਲਬ ਸਾਡੇ ਪਿੰਡਾਂ 'ਚ ਵੀ ਕਈ ਲੋਕ ਸੀਗੇ, ਟੌਹੜੇ ਪਿੰਡ 'ਚ ਵੀ ਕਈ ਲੋਕ ਸੀ। ਇਹ ਦੱਸਦੇ ਆ ਕਿ ਮਰਿਆ ਹੋਇਆਂ ਦੇ, ਚਲੋ ਨਾਂ ਨਾ ਲਵਾਂ, ਇੱਕ ਵੱਡਾ ਬੰਦਾ ਬਹੁਤ ਇਲਾਕੇ ਦਾ, ਹੁਣ ਤਾਂ ਦੁਨੀਆ 'ਚ ਨਹੀਂ ਆ, ਲੀਡਰ ਸੀਗਾ, ਉਹ ਵੀ ਮਰਿਆਂ ਪਿਆਂ ਦੇ ਖੀਸਿਆਂ 'ਚੋਂ ਪੈਸੇ ਕੱਢ ਕੇ ਲੈ ਜਾਂਦਾ ਸੀ। ਇਹ ਹਾਲਾਤ ਸੀਗੇ ਪੰਨਵਾ ਸਾਹਿਬ, ਮਰੇ ਹੋਏ ਮੁਸਲਮਾਨਾਂ ਦੇ ਖੀਸਿਆਂ 'ਚੋਂ, ਬੀਬੀਆਂ ਦੇ ਗੀਝਿਆਂ 'ਚੋਂ ਪੈਸੇ ਤੱਕ ਕੱਢ ਲੈਂਦੇ ਸੀ, ਕੱਪੜੇ ਤੱਕ ਲਾਸ਼ਾਂ ਤੋਂ ਉਤਾਰ ਲੈਂਦੇ ਸੀ, ਗਹਿਣੇ ਤੱਕ ਉਤਾਰ ਲੈਂਦੇ ਸੀਗੇ। ਜਿਹੜੇ ਖਾਸ ਕਰਕੇ ਬਾਅਦ ਦੇ ਵਿੱਚ ਅਕਾਲੀ ਵੀ ਬਣੇ ਰਹੇ ਨੇ, ਕਈ ਲੋਕ ਧਾਰਮਿਕ ਬਣੇ ਰਹੇ ਨੇ।
ਜੀ, ਲੁੱਟ ਖੋਹ
ਇਹਨਾਂ ਨੇ ਇਕੱਠੇ ਹੋ ਕੇ ਨਾ ਕਿ ਉੱਧਰੋਂ ਮੁਸਲਮਾਨ ਵੱਢ ਰਹੇ ਨੇ, ਇੱਧਰੋਂ ਇਹਨਾਂ ਨੇ ਬਦਲੇ ਦੇ ਵਿੱਚ ਜਾਂ ਅਫਵਾਹਾਂ ਦੇ ਵਿੱਚ ਜਿਹੜੇ ਲੋਕ ਸੀਗੇ ਇਹਨਾਂ ਨੇ ਬੜੀ ਵਹਿਸ਼ਤ ਅਤੇ ਦਹਿਸ਼ਤ ਪਾਈ ਹੋਈ ਸੀਗੀ। ਜੀ।
ਨਹੀਂ। ਬੀਬੀ ਆ ਬੀਬੀ ਆਂਦੀ ਆ ਵੀ ਜਿਹੜੇ ਜਿਹੜੇ ਲੋਕ ਉੱਜੜ ਕੇ ਆਏ ਸੀ ਜਾਂ ਇੱਧਰੋਂ ਜਾ ਰਹੇ ਸੀ ਉਹ ਨਹੀਂ ਸੀ ਵੱਢਦੇ ਟੁੱਕਦੇ, ਇਹ ਜਿਹੜੇ ਬੰਤੇ ਵਰਗੇ ਵਿਹਲੇ ਬੰਦੇ ਸੀ ਨਾ ਪਿੰਡਾਂ ਦੇ ਵਿੱਚ, ਇਹ ਇਹੋ ਜਿਹੇ ਵੱਢਦੇ ਟੁੱਕਦੇ ਸੀ, ਕੁੱਕੜ ਕੱਕੜ ਖਾ ਲਏ ਲੋਕਾਂ ਦੇ ਪੈਸੇ ਲੁੱਟ ਲਏ, ਧੀਆਂ ਲੁੱਟ ਲਈਆਂ। ਤੇ ਫਿਰ ਇਹਨੂੰ ਬੰਤੇ ਨੂੰ ਮਾਰਿਆ ਸਰਦਾਰ ਆਤਮਾ ਸਿੰਘ ਭਲਵਾਨ ਸੀਗਾ, ਹਰਜੰਤ ਕਾ ਦਾਦਾ, ਉਹਨੇ ਮਾਰਿਆ ਇਹਨੂੰ, ਕੁੱਟਿਆ ਬੜਾ ਉਹਨੇ ਵੀ ਤੂੰ ਕੰਜਰ ਦੇ ਕੀ ਕੀਤਾ, ਬੰਦੇ ਬੜੇ ਮਾਰ ਛੱਡੇ।
ਹੂੰ
ਉਹ ਇਹਨਾਂ ਨੇ ਬੜਾ ਮਾਰਿਆ ਸੀ ਉਹਨੂੰ, ਲੱਤਾਂ ਭੰਨ ਦਿੱਤੀਆਂ ਇਹਨਾਂ ਨੇ ਉਹਦੀਆਂ। ਤੇ ਜਦੋਂ ਤੁਸੀਂ ਕਹਾਣੀ ਸੁਣਾਉਂਦੇ ਹੋ ਨਾ ਖੱਬਲ ਕਹਾਣੀ, ਸਰਦਾਰ ਪ੍ਰਿੰਸੀਪਲ ਸੁਜਾਨ ਸਿੰਘ ਦੀ ਖੱਬਲ, ਤੇ ਮੈਂ ਉਹ ਖੱਬਲ ਕਹਾਣੀ ਉਹ ਮੈਂ ਜਦੋਂ ਕਹਾਣੀ ਸੁਣਦਾ ਤੇ ਫਿਰ ਮੈਂ ਕਈ ਤਾਈਆਂ ਨੂੰ ਵੇਖਣਾ ਵੀ ਤਾਈਆਂ ਨੇ ਉੱਤੋਂ ਦੀ ਗਾਤਰੇ ਪਾਏ ਇਹਨਾਂ ਦੀ, ਮਤਲਬ ਉਹਨਾਂ ਦੀ ਦੁਖਾਂਤ ਕੀ ਸੀ ਵਿਚਾਰੀਆਂ ਦਾ, ਉਹਨਾਂ ਦਾ ਕਈ ਤਾਈਆਂ ਰਹਿ ਗਈਆਂ ਵਿਚਾਰੀਆਂ ਇੱਥੇ ਹਨਾ।
ਹਾਂ, ਖੱਬਲ। ਹੂੰ ਹੂੰ
ਤੇ ਬੜੀ ਬੁਰੀ ਹਾਲਤ ਦੇ ਨਾਲ ਉਹ ਉਹ ਉਸ ਸਮੇਂ ਦਾ ਜਿਹੜਾ ਸੀਨ ਆ ਨਾ, ਉਹ ਬੀਬੀ ਅੰਮ੍ਰਿਤਾ ਪ੍ਰੀਤਮ ਕੌਰ ਜੀ ਚੜ੍ਹਾਈ ਕਰ ਗਏ ਨੇ, ਤੁਹਾਡੇ ਉਸਤਾਦ ਸੀ ਉਹ, ਉਹਨਾਂ ਨੇ ਬੜੀਆਂ ਸੁੰਦਰ ਲਾਈਨਾਂ ਲਿਖੀਆਂ ਨੇ।
ਨਹੀਂ, ਮੈਂ ਤਾਂ ਨਹੀਂ ਖੈਰ ਉਹਨਾਂ ਕੋਲੋਂ ਪੜ੍ਹਿਆ, ਤਾਂ ਪਹਿਲਾਂ ਦਿੱਲੀ ਸੀਗੇ ਅੰਮ੍ਰਿਤਾ ਪ੍ਰੀਤਮ।
ਉਹ ਕਹਿੰਦੀ ਆ,
ਜੀ ਜੀ। ਹੂੰ।
ਇਹ ਤੁਸੀਂ ਤੁਸੀਂ ਕਿਹਨਾਂ ਕੋਲ ਪੜ੍ਹੇ ਸੀ? ਤੁਸੀਂ ਜਾਣਦੇ ਹੋ ਜਗ੍ਹਾ ਨੂੰ?
ਨਹੀਂ, ਮੈਂ ਡਾਕਟਰ ਦਲੀਪ ਕੌਰ ਟਿਵਾਣਾ, ਮੈਡਮ ਬਲਵਿੰਦਰ ਬਰਾੜ ਜੀ।
ਦਲੀਪ ਕੌਰ ਟਿਵਾਣਾ, ਹਾਂ ਹਾਂ, ਦਲੀਪ ਕੌਰ ਟਿਵਾਣਾ, ਠੀਕ ਹੈ ਜੀ ਜੀ ਜੀ।
ਹਾਂ, ਇਹ ਉਹ ਟਿਵਾਣਾ ਮੈਡਮ ਸੀਗੇ। ਇਹ ਅੰਮ੍ਰਿਤਾ ਪ੍ਰੀਤਮ ਇਹ ਤਾਂ ਸ਼ਾਇਰ ਸੀ, ਦਿੱਲੀ ਰਹਿੰਦੇ ਸੀ, ਪ੍ਰੋਫੈਸਰ ਨਹੀਂ ਸੀਗੇ ਤਾਂ। ਜੀ ਖੈਰ ਕੋਈ
ਆ ਮੈਂ ਮੈਂ ਉਹ ਸੀਗਾ ਸੀ, ਦਲੀਪ ਕੌਰ ਟਿਵਾਣਾ ਦੀ ਗੱਲ ਕੀਤੀ ਸੀ ਮੇਰੇ ਜ਼ਿਹਨ ਦੇ ਵਿੱਚ, ਮੈਂ ਤੇ ਇਹ ਬੜਾ ਖੁਸ਼ ਸਾਂ ਵੀ ਚਲੋ ਖੈਰ ਜੀ, ਜੋ ਅੰਮ੍ਰਿਤਾ ਪ੍ਰੀਤਮ ਨੇ ਲਿਖਿਆ ਉਹ ਮੇਰੀ ਬੀਬੀ ਨੇ ਹੰਢਾਇਆ, ਤੇ ਉਹ ਮੇਰੀ ਬੀਬੀ ਦੱਸਦੀ ਆ, ਆਂਦੀ ਆਖਾਂ ਵਾਰਿਸ ਸ਼ਾਹ ਨੂੰ ਅੱਜ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ।
ਨਹੀਂ ਨਹੀਂ। ਹੂੰ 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 ਹੂੰ
ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਉਹ ਵਾਰਿਸ ਸ਼ਾਹ ਨੂੰ ਕਹਿਣ।
ਹੂੰ
ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਉੱਠ ਦਰਦਮੰਦਾਂ ਦਿਆ ਦਰਦੀਆ, ਤੱਕ ਆਪਣਾ ਪੰਜਾਬ।
ਤੱਕ ਆਪਣਾ। ਹੂੰ ਉੱਠ ਹੂੰ,
ਅੱਜ ਬੇਲੇ ਲਾਸ਼ਾਂ ਵਿਖੀਆਂ ਵਿਛੀਆਂ ਵਿਛੀਆਂ, ਅੱਜ ਬੇਲੇ ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਝਨਾਬ, ਕਿਸੇ ਪੰਜਾਂ ਦਰਿਆਵਾਂ ਵਿੱਚ ਦਿੱਤੀ ਜ਼ਹਿਰ ਮਿਲਾ।
ਰੁਲਦੀਆਂ। ਹੂੰ ਹੂੰ ਹੂੰ
ਉਹਨਾਂ ਕਿਸੇ ਪੰਜਾਂ ਦਰਿਆਵਾਂ ਵਿੱਚ ਦਿੱਤੀ ਜ਼ਹਿਰ ਮਿਲਾ ਨਫ਼ਰਤ ਦੀ, ਉਹ ਪਾਣੀ ਦਿੱਤਾ ਧਰਤੀ ਨੂੰ ਲਾ।
ਹੂੰ
ਇਸ ਜਰਖੇਜ ਜ਼ਮੀਨ ਦੇ ਲੋਲੋਂ ਫੁੱਟਿਆ ਜ਼ਹਿਰ,
ਹੂੰ ਹੂੰ
ਇਸ ਜਰਖੇਜ ਜ਼ਮੀਨ ਦੇ ਲੋਲੋਂ ਫੁੱਟਿਆ ਜ਼ਹਿਰ, ਇੱਥੇ ਗਿੱਠ ਗਿੱਠ ਚੜ੍ਹੀਆਂ ਲਾਲੀਆਂ ਤੇ ਫੁੱਟ ਫੁੱਟ ਚੜ੍ਹਿਆ ਈ ਕਹਿਰ।
ਹੂੰ
ਵਿਹੋ ਵਿਲਸੀ ਵਿਹੋ ਵਿਲਸੀ ਵਾ ਵਗੀ, ਵਿਹੋ ਵਿਲਸੀ ਵਾ ਵਗੀ, ਜ਼ਹਿਰ ਨਾਲ ਲਿਬੜੀ ਹਵਾ ਵਗੀ।
ਹੂੰ
ਉਹ ਵਣ ਵਣ ਲੱਗੀ ਜਾ, ਉਹਨੇ ਹਰ ਇੱਕ ਵਾਂਸ ਦੀ ਵੰਝਲੀ ਦਿੱਤੀ ਬਣਾ, ਜਿਹੜੀ ਜ਼ਹਿਰ ਨਾਲ ਹਵਾ ਭਰੀ ਸੀ।
ਹੂੰ
ਪਹਿਲਾ ਡੰਗ ਮਦਾਰੀਆਂ ਮੰਤਰ ਗਏ ਗਵਾਚ, ਦੂਜੇ ਡੰਗ ਦੀ ਲੱਗ ਗਈ ਜਣੇ ਖਣੇ ਨੂੰ ਲਾਗ, ਫਿਰ ਲਾਗ ਕੀਲੇ ਲੋਕ ਮੂੰਹ। ਬਸ ਫਿਰ ਡੰਗ ਹੀ ਡੰਗ ਪਲੋ ਪਲੀ, ਫਿਰ ਪੰਜਾਬ ਦੇ ਨੀਲੇ ਪੈ ਗਏ ਰੰਗ।
ਅੰਗ। ਹੂੰ
ਪਲੋ ਪਲੀ ਪੰਜਾਬ ਦੇ ਫਿਰ ਨੀਲੇ ਪੈ ਗਏ ਰੰਗ। ਆਂਦੀ ਗਲਿਓਂ ਟੁੱਟੇ ਗੀਤ ਫਿਰ, ਗਲਿਓਂ ਟੁੱਟੇ ਗੀਤ ਫਿਰ, ਤੱਕਲਿਓਂ ਟੁੱਟ ਗਏ ਤੰਗ, ਤਰਿੰਜਣੋਂ ਟੁੱਟੀਆਂ ਸਹੇਲੀਆਂ ਤੇ ਚਰਖੇ ਦੀ ਘੂਕਰ ਹੋ ਗਈ ਬੰਦ।
ਹੂੰ ਹੂੰ ਹੂੰ
ਸਣੇ ਛੇਜ ਤੇ ਬੇੜੀਆਂ,
ਹੂੰ
ਲੁੱਡਣ ਦਿੱਤੀਆਂ ਰੋੜ, ਜਿਹੜੀਆਂ ਲੁੱਡੀਆਂ ਪੈਂਦੀਆਂ ਸੀ ਛੇਜਾਂ ਤੇ, ਸਣੇ ਛੇਜ ਤੇ ਬੇੜੀਆਂ ਲੁੱਡਣ ਦਿੱਤੀਆਂ ਰੋੜ, ਸਣੇ ਟਾਹਣੇ ਦੇ ਪੀਂਘਾਂ ਅੱਜ ਪਿੱਪਲਾਂ ਦਿੱਤੀਆਂ ਤੋੜ।
ਹੂੰ
ਜਿੱਥੇ ਵੱਜਦੀ ਸੀ ਵੰਝਲੀ ਪਿਆਰ ਦੀ, ਜਿੱਥੇ ਵੱਜਦੀ ਸੀ ਵੰਝਲੀ, ਉਹ ਵੰਝਲੀ ਗਈ ਗਵਾਚ।
ਉਹ ਵੰਝਲੀ ਗਈ ਗੁਆਚ। ਹੂੰ
ਰਾਂਝੇ ਸਭ ਭੁੱਲ ਗਏ ਉਹਦੀ ਜਾਚ।
ਹੂੰ
ਧਰਤੀ ਤੇ ਲਹੂ ਵਗਿਆ, ਕਬਰਾਂ ਪਈਆਂ ਚੋਣ, ਪ੍ਰੀਤ ਦੀਆਂ ਵਣਜਾਰਾਂ, ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ। ਅੱਜ ਕੈਦੋਂ ਸਭ ਬਣ ਗਏ, ਅੱਜ ਸਭ ਕੈਦੋਂ ਬਣ ਗਏ, ਹੁਸਨ ਇਸ਼ਕ ਦੇ ਚੋਰ, ਹੁਸਨ ਇਸ਼ਕ ਦੇ ਚੋਰ।
ਹੁ ਹੁਸਨ ਇਸ਼ਕ ਤੇ ਚੋਰ। ਹੂੰ
ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਿਸ ਸ਼ਾਹ ਇੱਕ ਹੋਰ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ। ਉਹ ਦੁਖਾਂਤ ਮੈਂ ਨਾ, ਮੇਰੀ ਉਦੋਂ ਮੇਰੀ ਮਾਮਾ ਜੀ ਨਾ ਅੱਠਵੀਂ ਜਮਾਤ ਚ ਪੜ੍ਹਦੇ ਸੀ, ਤੇ ਇਹਦਾ ਮਤਲਬ ਮੇਰੀ ਬੀਬੀ ਦੀ ਜਿੰਮੀ ਜਿਹੜੀ ਉਮਰ ਆ ਉਦੋਂ ਪੰਦਰਾਂ ਸੋਲਾਂ ਵਰ੍ਹਿਆਂ ਦੀ ਹੋਊਗੀ, ਤੇ ਤਾਂ ਹੀ ਮੇਰਾ ਮਾਮਾ ਜਿਹੜਾ ਛੋਟਾ ਸੀ ਤੀਜੇ ਥਾਂ, ਬੀਬੀ ਤੋਂ ਵੱਡਾ ਗੁਲਜ਼ਾਰ ਸਿੰਘ ਸੀਗਾ ਛੋਟਾ, ਤੇ ਤੀਜੇ ਥਾਂ ਮਾਮਾ ਜਸਵੀਰ ਸਿੰਘ ਚੰਬਾ ਸੀ।
ਹੂੰ
ਚੰਬਾ ਜਿਹੜਾ ਉਦੋਂ ਅੱਠਵੀਂ ਚ ਪੜ੍ਹਦਾ ਸੀ ਉੱਥੇ, ਇੱਥੇ ਆਣ ਕੇ ਦੋ ਜਮਾਤਾਂ ਪੜ੍ਹੀਆਂ ਉਹਨੇ ਤੇਜੇ ਕਲਾਂ ਬਾਬੇ ਬੁੱਢਾ ਜੀ ਦੇ ਗੁਰਦੁਆਰੇ।
ਹੂੰ ਜੀ ਹੂੰ
ਤੇ ਉਹ ਬੀਬੀ ਨੂੰ ਮੇਰੇ ਨੂੰ ਸਾਰੀ ਸੰਭਾਲਿਆ ਨਾ ਉਹਨੂੰ।
ਹੂੰ
ਮੈਂ ਉਹਨੂੰ ਕੱਲ੍ਹ ਵੀ ਫੋਨ ਕਰਕੇ ਪੁੱਛਣ ਡਿਆ ਸਾਂ ਤੇ ਬੀਬੀ ਨੂੰ ਵੀ ਬੀਬੀ ਕਿੱਥੇ ਕਿੱਥੇ ਰਹੇ ਆਣ ਕੇ, ਤੇ ਉਹ ਆਂਦੀ ਵੀ ਏਦਾਂ ਏਦਾਂ ਪੁੱਤ ਹੰਢਾਇਆ ਸੰਤਾਪ ਤੇ ਬੜਾ ਔਖਾ ਵਿਖੜਾ ਪੈਂਦਾ। ਫਿਰ ਵੇਖੋ ਉਹ ਪੈਲੀ ਇਕੱਠੀ ਕਰਦੇ ਕਰਦੇ ਲੋਕ ਬੁੱਢੇ ਹੋ ਗਏ।
ਕਿੰਨੀ ਕਿੰਨੀ ਉਮਰ ਹੈ, ਕਿੰਨੀ ਉਮਰ ਹੈ ਬਜ਼ੁਰਗਾਂ ਦੀ ਹੁਣ?
ਬੀਬੀ ਦੀ ਉਮਰ ਢੇਰ ਹੈ ਮੇਰੇ ਖਿਆਲ ਨਾਲ ਨੱਬਿਆਂ ਤੋਂ ਤਾਂਹ ਹੋਣੀ ਆ, ਜਾਂ ਮਤਲਬ ਪਚਾਨਵੇਂ ਸੌ ਦੇ ਲਾਗੇ ਹੋਣੀ ਆ ਉਮਰ, ਪੱਕਾ ਤੁਹਾਨੂੰ ਪਤਾ ਨਹੀਂ। ਇਹ ਮੈਂ ਹਿਸਾਬ ਲਾਉਂਦੇ ਆ ਨਾ ਵੀ ਅੱਠਵੀਂ 'ਚ ਵੱਡਾ ਮਾਮਾ ਪੜ੍ਹਦਾ ਸੀ ਸੰਤਾਲੀ 'ਚ, ਤੇ ਬੀਬੀ ਮਾਮੇ ਤੋਂ ਵੱਡੀ ਸੀਗੀ, ਤਿੰਨ ਤਿੰਨ ਥਾਂ ਵੱਡੀ ਸੀਗੀ, ਤੇ ਆਂਦੀ ਮੈਂ ਤਗੜੀ ਸਾਂ ਤੇ ਆਪ ਘੋੜੀ ਤੇ ਚੜ੍ਹ ਕੇ ਆਈ ਆ ਨਾਲ ਅੱਗੇ ਲੱਗ ਕੇ ਭਰਾਵਾਂ ਦੇ, ਤੇ ਉਦੋਂ ਪੂਰੀ ਸੰਭਾਲ ਸੀਗੀ।
ਹੂੰ ਹੂੰ ਹੂੰ
ਆਂਦੀ ਮੈਂ ਘੋੜੀ ਤੇ ਚੜ੍ਹ ਕੇ ਉੱਥੇ ਵੀ ਗਈ ਆ, ਨਨਕਾਣੇ ਵੀ ਆਪਣੀ ਦਾਦੀ ਦੇ ਨਾਲ ਜਥੇ ਦੇ ਨਾਲ ਯਾਤਰਾ ਕਰਨ ਗਏ ਪਹਿਲਾਂ, ਇੱਥੇ ਆਉਣ ਤੋਂ ਪਹਿਲਾਂ। ਤੇ ਤਗੜੀ ਸੀ ਨਾ, ਪੰਦਰਾਂ ਸੋਲਾਂ ਵਰ੍ਹਿਆਂ ਦੀ ਹੋਵੇਗੀ ਨਾ ਬੀਬੀ ਉਦੋਂ, ਤੇ ਅੱਸੀ ਸਾਲ ਹੁਣ ਹੋ ਗਏ, ਸੱਤਰ ਸਾਲ।
ਹੂੰ ਹੂੰ
ਤੇ ਉਹ ਬੀਬੀ ਆਂਦੀ ਆ ਵੀ ਜਦੋਂ ਇਹ ਫਸਾਦ ਪੈਣੇ ਸ਼ੁਰੂ ਹੋਏ ਨੇ ਨਾ, ਉਦੋਂ ਪਹਿਲਾਂ ਕੋਈ ਗੱਲ ਨਹੀਂ ਸੀ, ਹਿੰਦੂ ਸਿੱਖਾਂ ਦਾ ਕੋਈ ਦੁਖਾਂਤ ਨਹੀਂ ਸੀ। ਆਂਦੇ ਵੀ ਆਹ ਝਟਕੇ ਝੁਟਕੇ ਵਾਲੀ ਲੜਾਈ ਝਗੜੇ ਕੋਈ ਨਹੀਂ ਸੀ ਸਾਡੇ, ਵੇਖਦਿਆਂ ਵੇਖਦਿਆਂ ਆਂਦੀ ਬਣੇ ਨੇ ਝਟਕੇ ਵਾਲੇ। ਜਦੋਂ ਸਟੇਸ਼ਨਾਂ ਉੱਤੇ ਮੇਰੀ ਬੀਬੀ ਦਾ ਬਾਪ ਦੱਸਦਾ, ਆਂਦੀ ਨਾਨਾ ਸਾਡਾ ਦੱਸਦਾ ਸੀ ਵੀ ਪਹਿਲਾਂ ਸਟੇਸ਼ਨਾਂ ਉੱਤੇ ਇੱਕੋ ਘੜਾ ਪਾਣੀ ਦਾ ਰੱਖਿਆ ਹੁੰਦਾ ਸੀਗਾ, ਤੇ ਉੱਥੋਂ ਜਦੋਂ ਰੇਲ ਗੱਡੀ ਆਉਂਦੀ ਸੀ ਸਾਰਿਆਂ ਨੂੰ ਪਾਣੀ ਪਿਆਉਂਦੇ ਸੀ, ਜਿਹੜਾ ਭਾਵੇਂ ਕੋਈ ਨਹੀਂ ਪੁੱਛਦਾ ਮੁਸਲਮਾਨ ਆ ਕਿ ਹਿੰਦੂ ਆ ਕਿ ਸਿੱਖ ਆ। ਤੇ ਫੇਰ ਉਹਨਾਂ ਨੇ ਦੋ ਘੜੇ ਰੱਖ ਦਿੱਤੇ ਉੱਥੇ, ਤੇ ਆਵਾਜ਼ਾਂ ਮਾਰਨੀਆਂ ਅੰਗਰੇਜ਼ਾਂ ਦੇ ਕਰਿੰਦਿਆਂ ਨੇ ਵੀ ਆ ਜਾਓ ਹਿੰਦੂ ਆ ਨੂੰ ਆ ਜਾਓ ਪਾਣੀ ਪੀਣ, ਹਿੰਦੂ ਆ ਨੂੰ ਆ ਜਾਓ ਪਾਣੀ ਪੀਣ। ਇਹ ਗੱਲ ਸੱਚੀ ਹੈ, ਮੇਰੀ ਬੀਬੀ ਦੱਸਦੀ ਆ। ਤੇ ਦੁਖਾਂਤ ਤੇ ਵਾਪਰਿਆ ਨਾ, ਉਹਨੇ ਐਵੇਂ ਥੋੜਾ ਚਮਕੀਲੇ ਨੇ ਆਖਿਆ।
ਹੂੰ
ਚਮਕੀਲਾ ਕਹਿੰਦਾ ਕੀਤੀ ਇਲਤ ਫਰੰਗੀਆਂ ਕੀ ਵਰਤਿਆ ਹੀ ਭਾਣਾ, ਆਂਦਾ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਆਂਦਾ ਸਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਫਿਰ ਭਾਈ ਭਾਈ, ਕੀਤੀ ਇਲਤ ਫਰੰਗੀਆਂ ਕੀ ਵਰਤਿਆ ਹੀ ਭਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਹੂੰ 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 ਬਹੁਤ ਖੂਬ, ਬਹੁਤ ਖੂਬ ਲਿਖ।
ਤੂੰ ਹਿੰਦੂ ਤੇ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾ ਲਾਉਂਦਾ, ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾ ਲਾਉਂਦਾ, ਇੱਕੋ ਰਾਮ ਰਹੀਮ ਦੀ ਸੀ ਤੂੰ ਗੱਲ ਸਮਝਾਉਂਦਾ।
ਹੂੰ ਹੂੰ ਹੂੰ
ਰਸਤੇ ਵੱਖੋ ਵੱਖਰੇ, ਰਸਤੇ ਵੱਖੋ ਵੱਖਰੇ ਤੇ ਇੱਕੋ ਟਿਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਬਿਲਕੁਲ।
ਇੱਥੇ ਬਾਬਾ ਵਰਤੀਆਂ, ਚਮਕੀਲਾ ਸਾਹਿਬ ਕਹਿੰਦੇ ਨੇ, ਇੱਥੇ ਬਾਬਾ ਵਰਤੀਆਂ ਬੜੀਆਂ ਤਕਦੀਰਾਂ, ਧਰਤੀ ਘੁੱਗ ਪੰਜਾਬ ਦੀ ਹੋਈ ਪਾਟ ਕੇ ਲੀਰਾਂ, ਓਏ ਭਾਂਡਾ ਟੀਂਡਾ ਵੰਡ ਕੇ ਬਹਿ ਗਿਆ ਘਰਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਹੂੰ ਹੂੰ
ਇੱਥੇ ਭਾਈ ਬਣ ਗਏ ਭਾਈਆਂ ਦੇ ਵੈਰੀ, ਇੱਥੇ ਭਾਈ ਬਣ ਗਏ ਭਾਈਆਂ ਦੇ ਵੈਰੀ, ਕੌਡੇ ਰਾਖਸ਼ ਜੰਮ ਪਏ ਤੇ ਕਈ ਵਲੀ ਕੰਧਾਰੀ।
ਹੂੰ ਹੂੰ
ਆਂਦਾ ਚੋਰਾਂ ਪਾ ਲਿਆ ਈ ਗਲਾਂ ਵਿੱਚ ਸਾਧਾਂ ਦਾ ਬਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਹੂੰ
ਪਾਣੀ ਵੰਡੇ ਜ਼ਾਲਮਾਂ ਧਰਤੀ ਮਾਂ ਰੋਈ, ਪਾਣੀ ਵੰਡੇ ਜ਼ਾਲਮਾਂ ਧਰਤੀ ਮਾਂ ਰੋਈ, ਅੱਖੀਂ ਆ ਕੇ ਵੇਖ ਲੈ ਦੁਨੀਆ ਅਧਮੋਈ, ਅੱਖੀਂ ਆ ਕੇ ਵੇਖ ਲੈ ਬਾਬਾ ਦੁਨੀਆ ਮਦ- ਮਦਹੋਈ।
ਹੂੰ
ਚਮਕੀਲਿਆ ਅਸਾਂ ਵੀ ਮਰ ਜਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਜੀ
ਵੀਰ ਜੀ, ਜਿਹੜੇ ਲੋਕਾਂ ਨੇ ਵੱਢ ਟੁੱਕ ਕੀਤੀ ਆ ਨਾ, ਉਹ ਬੀਬੀਆਂ ਦੀ ਆਮ ਲੋਕਾਂ ਨੇ ਕੀਤੀ, ਜਿਹੜੇ ਆਉਣ ਵਾਲੇ ਸੀ ਉਹਨਾਂ ਦੀ ਜਾਨ ਮੁੱਠ ਚ ਆਈ ਸੀ। ਉਹਨਾਂ ਨੇ ਉਦੋਂ ਲੋਕਾਂ ਨੂੰ ਮਾਰਿਆ ਜਦੋਂ ਲੋਕ ਉਹਨਾਂ ਲੁੱਟਣ ਪੈਂਦੇ ਸੀ, ਅੱਗੋਂ ਆਪਣੀ ਸੇਫਟੀ ਵਾਸਤੇ ਉਹਨਾਂ ਨੇ ਮਾਰਿਆ। ਬਾਕੀ ਤੇ ਵਢਾਂਗਾ ਕੀਤਾ ਇਹਨਾਂ ਲੋਕਾਂ ਨੇ, ਜਿਹੜੇ ਸ਼ੈਤਾਨ ਲੋਕ ਸੀ ਜਿਨ੍ਹਾਂ ਨੇ ਰੋਟੀਆਂ ਸੇਕਣੀਆਂ ਸੀ। ਤੇ ਆਣ ਕੇ ਉਹਨੇ ਆਖਿਆ ਨਾ, ਦਾਮਨ ਦਾਮਨ ਸਾਹਿਬ ਨੇ ਆਖਿਆ ਨਾ, ਉਹ ਕਹਿੰਦਾ ਇਸ ਮੁਲਕ ਦੀ ਵੰਡ ਕੋਲੋਂ ਯਾਰੋ ਤੁਸੀਂ ਵੀ ਖੋਏ ਅਸੀਂ ਵੀ ਖੋਏ, ਭਾਵੇਂ ਮੂੰਹੋਂ ਨਾ ਕਹੀਏ ਪਰ ਵਿੱਚੋਂ ਵਿੱਚ ਹੀ ਖੋਏ ਤੁਸੀਂ ਵੀ ਉਹ ਖੋਏ ਅਸੀਂ ਵੀ ਹਾਂ।
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ, thank you.
ਇਹਨਾਂ ਆਜ਼ਾਦੀਆਂ ਹੱਥੋਂ, ਇਹਨਾਂ ਆਜ਼ਾਦ ਇਹਨਾਂ ਦੋ ਲੈਣਾ ਜੀ, ਇਹਨਾਂ ਆਜ਼ਾਦੀਆਂ ਹੱਥੋਂ ਬਰਬਾਦ ਹੋਣਾ ਹੋਏ ਤੁਸੀਂ ਵੀ ਹੋ ਹੋਏ ਅਸੀਂ ਵੀ ਹਾਂ।
ਹੂੰ ਹੋਏ ਤੁਸੀਂ ਵੀ ਹੋਏ ਅਸੀਂ ਵੀ ਹਾਂ। ਹੂੰ
ਕੁਝ ਉਮੀਦ ਹੈ ਜ਼ਿੰਦਗੀ ਦੀ, ਕੁਝ ਉਮੀਦ ਹੈ ਜ਼ਿੰਦਗੀ ਮਿਲ ਜਾਏਗੀ, ਮੋਏ ਤੁਸੀਂ ਵੀ ਹੋ ਮੋਏ ਅਸੀਂ ਵੀ ਹਾਂ। ਆਂਦਾ ਜਿਉਂਦੀ ਜਾਨ ਹੀ ਮੌਤ ਦੇ ਮੂੰਹ ਅੰਦਰ, ਢੋਏ ਤੁਸੀਂ ਵੀ ਹੋ ਢੋਏ ਅਸੀਂ ਵੀ ਹਾਂ।
ਹੂੰ
ਓਏ ਜਾਗਣ ਵਾਲਿਆਂ ਰੱਜ ਕੇ ਲੁੱਟਿਆ ਏ, ਸੁੱਤੇ ਤੁਸੀਂ ਵੀ ਹੋ ਅਸੀਂ ਸੁੱਤੇ ਅਸੀਂ ਵੀ ਹਾਂ।
ਸੋਏ ਅਸੀਂ ਵੀ ਹਾਂ।
ਲਾਲੀ ਦੀ ਲਾਲੀ ਅੱਖਾਂ ਦੀ ਲਾਲੀ ਅੱਖਾਂ ਦੀ ਪਈ ਦੱਸਦੀ ਏ, ਰੋਏ ਤੁਸੀਂ ਵੀ ਹੋ ਰੋਏ ਅਸੀਂ ਵੀ ਹਾਂ, ਰੋਏ ਤੁਸੀਂ ਵੀ ਹੋ। ਮਿਹਰਬਾਨੀ Tiwana ਸਾਹਿਬ, ਧੰਨਵਾਦ, ਸ਼ੁਕਰੀਆ ਜੀ।
Thank you, ਮਿਹਰਬਾਨੀ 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 ਪੰਨਵਾ ਸਾਹਿਬ, thank you, thank you.
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਸੋ ਬੜਾ ਦਰਦ ਸੀ, ਭਾਵੁਕਤਾ ਸੀ ਇਸ ਮੰਜ਼ਰ ਦੇ ਦੌਰਾਨ। ਤੁਸੀਂ ਵੇਖੋ ਕਿ ਕਿਸ ਤਰ੍ਹਾਂ ਦਾ ਇਹ ਕਹਿਰ ਸੀ, ਇਹ ਧਰਮ ਦੀ ਵੰਡ, ਹਿੰਦੂ ਸਿੱਖ ਮੁਸਲਮਾਨ ਦੀ ਬੇਲੋੜੀ ਨਫ਼ਰਤ, ਜਿਸ ਨੇ ਇਸ ਤਰਾਸਦੀ ਨੂੰ ਜਨਮ ਦਿੱਤਾ।